ਜਿੱਥੇ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਨਾਲ ਧੱਕਾ ਕੀਤਾ, ਉੱਥੇ ਸਾਡੇ ਦਲਿਤ ਸਮਾਜ ਦੇ ਨਾਲ ਵੀ ਬਹੁਤ ਵੱਡਾ ਧੱਕਾ ਕੀਤਾ। ਪਰ ਜਦੋਂ ਇਹ ਛੱਡ ਕੇ ਗਏ ਤਾਂ ਬਹੁਤ ਸਾਰੇ ਲੋਕ ਨਿਰਾਸ਼ ਪਾਏ ਗਏ ਕਿ ਯਾਰ, ਇਹਨਾਂ ਨੂੰ ਅਸੀਂ ਐਮਪੀ ਵੀ ਬਣਾਇਆ, ਐਮਐਲਏ ਵੀ ਬਣਾਇਆ, ਪਰ ਇਹ ਦਲਿਤ ਸਮਾਜ ਦੇ ਨਾਲ ਧੱਕਾ ਕਰਕੇ ਤਾਂ ਦੂਜੀ ਪਾਰਟੀ ਵਿੱਚ ਚਲੇ ਗਏ। ਉਹ ਪਾਰਟੀ ਦੇ ਵਿੱਚ ਗਏ ਜਿਹੜੀ ਪਾਰਟੀ ਸ਼ੁਰੂ ਤੋਂ ਐਂਟੀ ਦਲਿਤ ਸਮਾਜ ਰਹੀ ਹੈ, ਦਲਿਤ ਸਮਾਜ ਦੇ ਖਿਲਾਫ ਰਹੀ ਹੈ ਬੀਜੇਪੀ ਪਾਰਟੀ। ਉਸ ਪਾਰਟੀ ਦੇ ਵਿੱਚ ਜਾ ਕੇ ਇਹਨਾਂ ਨੇ ਬਹੁਤ ਜ਼ਿਆਦਾ ਦਲਿਤ ਸਮਾਜ ਦਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ।
ਲੈਣ ਦੇਣ ਦਾ ਮਤਲਬ ਤੁਸੀਂ ਹੁਣ ਉੱਥੇ ਆ ਰਹੇ ਹੋ ਉਸ ਗੱਲ ਦੇ ਉੱਤੇ ਕਿ ਹੋ ਸਕਦਾ ਕਿ ਇਹਨਾਂ ਨੇ ਪੈਸੇ ਲਏ ਹੋਣ। ਇਸ ਗੱਲ ਦੀ ਅਜੇ ਵੀ ਖਦਸ਼ੇ ਨੇ। ਤੁਹਾਨੂੰ ਲੱਗਦਾ ਕਿ ਪੈਸੇ ਲਏ ਦੋਵਾਂ ਨੇ?
ਬਿਲਕੁਲ।
ਇਹ ਉਹੀ ਨੇ ਜਿਹੜੇ ਕਹਿੰਦੇ ਸੀਗੇ ਕਿ ਭਾਈ ਸਾਨੂੰ ਫੋਨ ਆ ਰਹੇ ਆ, ਪਰ ਅਸੀਂ ਪਾਰਟੀ ਦੇ ਨਾਲ ਖੜੇ ਆ, ਹੁਣ ਉਹ ਆਪ ਹੀ ਤੁਰ ਗਏ।
ਉਹ ਇੱਕ ਬਸ ਮੈਂ ਕਹਾਂਗਾ ਕਿ ਡਰਾਮੇਬਾਜ਼ੀ ਸੀਗੀ। ਜਾਂ ਤਾਂ ਉਹ ਗੱਲ ਸੱਚ ਹੋਊਗੀ ਜਾਂ ਆਹ ਗੱਲ ਸੱਚ ਹੋਊਗੀ। ਇਹਦਾ ਮਤਲਬ ਜੇ ਇੱਧਰ ਚਲਾ ਗਿਆ ਫਿਰ ਉਹ ਗੱਲ ਝੂਠ ਸੀ।
ਹਾਲ ਹੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਦੋ ਲੀਡਰ ਆਮ ਆਦਮੀ ਪਾਰਟੀ ਦਾ ਪੱਲਾ ਛੱਡ ਕੇ ਭਾਜਪਾ 'ਚ ਸ਼ਾਮਲ ਹੋ ਗਏ ਨੇ ਔਰ ਉਸ ਤੋਂ ਬਾਅਦ ਲਗਾਤਾਰ ਇਹ ਕਿਹਾ ਜਾ ਰਿਹਾ ਕਿ ਆਮ ਆਦਮੀ ਪਾਰਟੀ ਨੂੰ ਇਸ ਦੇ ਨਾਲ ਵੱਡਾ ਝਟਕਾ ਲੱਗਿਆ। ਹੋਇਆ ਕੀ ਆ ਦਰਅਸਲ, ਸੁਸ਼ੀਲ ਕੁਮਾਰ ਰਿੰਕੂ, ਸ਼ੀਤਲ ਅੰਗੁਰਾਲ ਜੋ ਇੱਕ ਐਮਪੀ ਤੇ ਇੱਕ ਐਮਐਲਏ ਆਮ ਆਦਮੀ ਪਾਰਟੀ ਛੱਡ ਕੇ ਤੇ ਭਾਜਪਾ ਦੇ ਵਿੱਚ ਸ਼ਾਮਿਲ ਹੋ ਗਏ ਨੇ। ਪਰ ਇਸ ਬਦਲਾਅ ਦੇ ਨਾਲ ਪਾਰਟੀ ਦੇ ਉੱਤੇ ਕੀ ਅਸਰ ਪੈਂਦਾ ਆ, ਪਾਰਟੀ ਦਾ ਮਨੋਬਲ ਹੇਠਾਂ ਡਿੱਗਦਾ ਜਾਂ ਨਹੀਂ, ਜੋ ਵੀ ਹੁਣ ਤੱਕ ਦਾ ਸਮੀਕਰਨ ਹੈ, ਆਉਣ ਵਾਲਾ ਕੀ ਕਹਿੰਦਾ ਆ, ਸਭ ਕੁਝ ਜਾਣਨ ਦੀ ਕੋਸ਼ਿਸ਼ ਕਰਦੇ। ਸਾਡੇ ਨਾਲ ਆਈਐਸ ਬੱਗਾ ਮੌਜੂਦ ਨੇ। ਆਮ ਆਦਮੀ ਪਾਰਟੀ ਦੇ ਵਿੱਚ ਖਾਸ ਕਰਕੇ ਦਲਿਤ ਸਮਾਜ ਦੀ ਆਵਾਜ਼ ਨੂੰ ਉਭਾਰਨ ਦਾ ਕੰਮ ਆਪ ਕਰਦੇ ਨੇ ਔਰ ਇਸ ਮਾਮਲੇ ਨੂੰ ਲੈ ਕੇ, ਇਸ ਅਦਲਾ ਬਦਲੀ ਨੂੰ ਲੈ ਕੇ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ। ਬੱਗਾ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ, ਬਹੁਤ ਸ਼ੁਕਰੀਆ ਸਮਾਂ
ਬਹੁਤ ਬਹੁਤ ਧੰਨਵਾਦ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਕਿ ਤੁਹਾਡੇ ਚੈਨਲ ਰਾਹੀਂ ਮੈਂ ਆਪਣੇ ਦਲਿਤ ਸਮਾਜ ਦੀ ਜਿਹੜੀ ਆਵਾਜ਼ ਨੂੰ ਬੁਲੰਦ ਕਰ ਸਕਾਂਗਾ ਤੇ ਲੋਕਾਂ ਤੱਕ ਪਹੁੰਚਾ ਸਕਾਂਗਾ। ਉੱਥੇ ਤੱਕ ਜਿਹੜੀ ਆਵਾਜ਼ ਜਾਊਗੀ ਦਲਿਤ ਸਮਾਜ ਦੀ ਕਿ ਸਾਡੇ ਨਾਲ ਜਿਹੜੇ ਦੋ ਜਿਹੜੇ ਨੌਜਵਾਨ ਜਿਨ੍ਹਾਂ ਨੂੰ ਦਲਿਤ ਸਮਾਜ ਨੇ ਬਹੁਤ ਜ਼ਿਆਦਾ ਪਿਆਰ ਕੀਤਾ, ਬਹੁਤ ਜ਼ਿਆਦਾ ਸਤਿਕਾਰ ਦਿੱਤਾ ਕਿ ਆਪਣੇ ਧੁੱਪ ਛਾਂ ਬਿਲਕੁਲ ਨਹੀਂ ਵੇਖੀ, ਤਾਂ ਘਰਾਂ ਦੇ ਵਿੱਚੋਂ ਕੱਢ ਕੱਢ ਲੋਕਾਂ ਨੂੰ ਵੋਟਾਂ ਪਵਾਈਆਂ, ਲੋਕਾਂ ਨਾਲ ਦੂਜੀਆਂ ਪਾਰਟੀਆਂ ਨਾਲ ਲੜਾਈ ਝਗੜੇ ਵੀ ਹੋਏ, ਪਰ ਉਹਨਾਂ ਨੇ ਸਾਡੇ ਨਾਲ ਧੱਕਾ ਕੀਤਾ। ਜਿੱਥੇ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਨਾਲ ਧੱਕਾ ਕੀਤਾ, ਉੱਥੇ ਸਾਡੇ ਦਲਿਤ ਸਮਾਜ ਦੇ ਨਾਲ ਵੀ ਬਹੁਤ ਵੱਡਾ ਧੱਕਾ ਕੀਤਾ। ਸਾਡੇ ਦਲਿਤ ਸਮਾਜ ਦੇ ਪਿੱਠ ਪਿੱਛੇ ਛੁਰਾ ਖੋਂਪਿਆ। ਉਹ ਛੁਰਾ ਖੋਂਪਿਆ ਕਿ ਇਹਨਾਂ ਨੇ ਸ਼ੀਤਲ ਅੰਗੁਰਾਲ ਜੀ ਜਿਹੜੇ, ਜਿਨ੍ਹਾਂ ਨੂੰ ਐਮਐਲਏ ਟਿਕਟ ਦੇ ਕੇ ਨਵਾਜਿਆ ਪਾਰਟੀ ਨੇ, ਆਮ ਆਦਮੀ ਪਾਰਟੀ ਨੇ, ਉਹ ਐਮਐਲਏ ਬਣੇ ਤਾਂ ਬਹੁਤ ਖੁਸ਼ੀ ਮਹਿਸੂਸ ਕੀਤੀ ਇਲਾਕੇ ਨੇ, ਹਲਕਾ ਵੈਸਟ ਨੇ, ਦਲਿਤ ਸਮਾਜ ਨੇ ਕਿ ਚਲੋ ਸਾਡੇ ਦਲਿਤ ਸਮਾਜ ਦੇ ਵਿੱਚੋਂ ਐਮਐਲਏ ਬਣਿਆ ਸਾਡਾ ਬੱਚਾ ਤੇ ਸਾਡੇ ਵੈਸਟ ਹਲਕੇ ਨੂੰ ਸ਼ਿੰਗਾਰੇਗਾ, ਵੈਸਟ ਹਲਕੇ ਨੂੰ ਹੋਰ ਸੁੰਦਰੀਕਰਨ ਵੱਲ ਲੈ ਕੇ ਜਾਵੇਗਾ। ਪਰ ਜਦੋਂ ਐਮਪੀ ਸਾਹਿਬ ਦੀ ਇਲੈਕਸ਼ਨ ਆਈ ਜਿਹੜੀ ਬਾਈ ਇਲੈਕਸ਼ਨ ਸੀਗੀ, ਉਹਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਨੂੰ ਲਿਆ ਗਿਆ ਤੇ ਉਹਨਾਂ ਨੂੰ ਐਮਪੀ ਦੀ ਇਲੈਕਸ਼ਨ ਲੜਾਈ, ਤਾਂ ਉਹਨਾਂ ਨੂੰ ਵੀ ਸਾਰੇ ਦਲਿਤ ਸਮਾਜ ਨੇ ਅੱਗੇ ਵੱਧ ਚੜ੍ਹ ਕੇ ਵੋਟਾਂ ਪਾਈਆਂ, ਸਪੋਰਟ ਕੀਤੀ, ਤਾਂ ਉਹ ਐਮਪੀ ਬਣੇ। ਤਾਂ ਸਾਨੂੰ ਲੋਕਾਂ ਨੂੰ ਇਹ ਦੱਸਣਾ ਪੈ ਜਾਂਦਾ ਸੀ ਕਿ ਯਾਰ, ਸਾਡੇ ਹਲਕੇ ਵੈਸਟ ਦੇ ਵਿੱਚੋਂ ਸਾਡੇ ਕੋਲ ਦੋ ਹੀਰੇ, ਇੱਕ ਐਮਪੀ ਸਾਡਾ, ਇੱਕ ਐਮਐਲਏ ਸਾਡਾ, ਦੋਵੇਂ ਭਰਾ ਸਾਡੇ ਦਲਿਤ ਸਮਾਜ ਤੋਂ। ਪਰ ਜਦੋਂ ਇਹ ਛੱਡ ਕੇ ਗਏ ਤਾਂ ਬਹੁਤ ਸਾਰੇ ਲੋਕ ਨਿਰਾਸ਼ ਪਾਏ ਗਏ ਕਿ ਯਾਰ, ਇਹਨਾਂ ਨੂੰ ਅਸੀਂ ਐਮਪੀ ਵੀ ਬਣਾਇਆ, ਐਮਐਲਏ ਵੀ ਬਣਾਇਆ, ਪਰ ਇਹ ਦਲਿਤ ਸਮਾਜ ਨਾਲ ਧੱਕਾ ਕਰਕੇ ਤਾਂ ਦੂਜੀ ਪਾਰਟੀ ਵਿੱਚ ਚਲੇ ਗਏ। ਉਹ ਪਾਰਟੀ ਦੇ ਵਿੱਚ ਗਏ ਜਿਹੜੀ ਪਾਰਟੀ ਸ਼ੁਰੂ ਤੋਂ ਐਂਟੀ ਦਲਿਤ ਸਮਾਜ ਰਹੀ ਹੈ, ਦਲਿਤ ਸਮਾਜ ਦੇ ਖਿਲਾਫ ਰਹੀ ਹੈ ਬੀਜੇਪੀ ਪਾਰਟੀ। ਉਸ ਪਾਰਟੀ ਦੇ ਵਿੱਚ ਜਾ ਕੇ ਇਹਨਾਂ ਨੇ ਬਹੁਤ ਜ਼ਿਆਦਾ ਦਲਿਤ ਸਮਾਜ ਦਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ, ਪਰ ਦਲਿਤ ਸਮਾਜ ਬੜਾ ਸੂਝਵਾਨ ਤੇ ਸਮਝਦਾਰ ਹੈ। ਉਹਨਾਂ ਨੇ ਇਹਨਾਂ ਦੇ ਕਿਸੇ ਵੀ ਬਹਿਕਾਵੇ ਦੇ ਵਿੱਚ ਨਹੀਂ ਆਉਣਾ। ਜਿਸ ਤਰ੍ਹਾਂ ਕੱਲ੍ਹ ਦਿਖਾਇਆ ਜਾ ਰਿਹਾ ਸੀ, ਮੈਂ ਦੇਖਿਆ ਸੀ ਕਿ ਉਹਦੇ ਵਿੱਚ ਬੜੇ ਵੱਡੇ ਕਾਫਲੇ ਦੇ ਨਾਲ ਉਹ ਦੱਸ ਰਿਹਾ ਸੀ ਕਿ ਜੀ ਸ਼ੀਤਲ ਅੰਗੁਰਾਲ ਜਾਂ ਐਮਪੀ ਸੁਸ਼ੀਲ ਕੁਮਾਰ ਰਿੰਕੂ ਬੜੇ ਵੱਡੇ ਕਾਫਲੇ ਦੇ ਨਾਲ ਬੀਜੇਪੀ ਵਿੱਚ ਗਏ ਨੇ। ਉਹ ਮੈਂ ਦੇਖ ਰਿਹਾ ਕਿ ਸਿਰਫ ਦੋ ਜਣੇ ਗਏ ਨੇ ਵਿੱਚ, ਸ਼ੀਤਲ ਅੰਗੁਰਾਲ ਜੀ ਤੇ ਐਮਪੀ ਸੁਸ਼ੀਲ ਕੁਮਾਰ ਜੀ। ਹੋਰ ਸਾਡੇ ਦਲਿਤ ਸਮਾਜ ਦਾ ਕੋਈ ਵੀ ਨੌਜਵਾਨ ਜਾਂ ਬਜ਼ੁਰਗ ਇਹਨਾਂ ਦੇ ਨਾਲ ਨਹੀਂ ਗਿਆ। ਸਿਰਫ ਤੇ ਸਿਰਫ ਉਹ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੂੰ ਪਸੰਦ ਕਰ ਰਹੇ ਨੇ ਲੋਕ, ਬਾਬਾ ਸਾਹਿਬ ਦੀ ਸੋਚ ਦੇ ਨਾਲ ਜਿਹੜੀ ਆਮ ਆਦਮੀ ਪਾਰਟੀ ਚੱਲ ਰਹੀ ਹੈ, ਉਹਨੂੰ ਪਸੰਦ ਕਰ ਰਹੇ ਨੇ ਲੋਕ।
ਸਾਹਿਬ, ਜਿਨ੍ਹਾਂ ਨੂੰ ਇੰਨੇ ਐਫਰਟ ਦੇ ਨਾਲ ਅੱਗੇ ਲਿਆਉਂਦਾ ਸੀਗਾ, ਲੋਕਾਂ ਦੇ ਚ ਲਿਆ ਕੇ ਆਵਾਜ਼ ਖੜੀ ਕੀਤੀ, ਬੁਲੰਦ ਕੀਤਾ, ਉਹਨਾਂ ਨੂੰ ਜਿਤਾਇਆ, ਹੁਣ ਉਹ ਛੱਡ ਕੇ ਚੱਲ ਗਏ, ਠੱਗਿਆ ਮਹਿਸੂਸ ਨਹੀਂ ਕਰਦੇ?
ਬਿਲਕੁਲ, ਲੋਕ ਠੱਗਿਆ ਮਹਿਸੂਸ ਕਰ ਰਹੇ ਨੇ, ਦਲਿਤ ਸਮਾਜ ਠੱਗਿਆ ਮਹਿਸੂਸ ਕਰ ਰਿਹਾ ਕਿ ਯਾਰ, ਇਹਨਾਂ ਨੇ ਸਾਡੇ ਨਾਲ ਧੱਕਾ ਕੀਤਾ। ਚਲੋ ਪਾਰਟੀ ਦੇ ਵਿੱਚ ਇਹਨਾਂ ਦੇ ਲੈਣ ਦੇਣ ਕੁਝ ਵੀ ਹੋਊਗਾ, ਇਹ ਉੱਤਲੇ ਲੈਵਲ ਤੇ ਇਹਨਾਂ ਦਾ ਹੋਊਗਾ, ਪਰ ਸਾਨੂੰ ਦਲਿਤ ਸਮਾਜ ਨੂੰ ਇਹ ਕੁਝ ਦੱਸ ਕੇ ਜਾਂ ਉਹਨਾਂ ਨਾਲ ਮੀਟਿੰਗ ਕਰਕੇ ਜਾਂਦੇ ਵੀ ਅਸੀਂ ਇਸ ਤਰ੍ਹਾਂ ਚੱਲੇ ਹਾਂ ਜਾਂ ਕਿੱਦਾਂ, ਉਸ ਦਾ ਕੋਈ ਪਰਸਨਲ ਕੋਈ ਅੰਦਰੂਨੀ
ਲੈਣ ਦੇਣ ਦਾ ਮਤਲਬ ਤੁਸੀਂ ਹੁਣ ਉੱਥੇ ਆ ਰਹੇ ਹੋ ਉਸ ਗੱਲ ਦੇ ਉੱਤੇ ਕਿ ਹੋ ਸਕਦਾ ਕਿ ਇਹਨਾਂ ਨੇ ਪੈਸੇ ਲਏ ਹੋਣ, ਇਸ ਗੱਲ ਦੀ ਅਜੇ ਵੀ ਖਦਸ਼ੇ ਨੇ। ਤੁਹਾਨੂੰ ਲੱਗਦਾ ਕਿ ਪੈਸੇ ਲਏ ਦੋਵਾਂ ਨੇ?
ਬਿਲਕੁਲ ਨਹੀਂ। ਦੇਖੋ, ਜੇ ਤੇ ਇਹ ਭਾਵੇਂ ਉਹ ਬੰਦਾ 1 ਰੁਪਈਆ ਲੈ ਕੇ ਗਿਆ ਹੋਵੇ ਜਾਂ ਕਰੋੜਾਂ ਰੁਪਈਏ ਲੈ ਕੇ ਗਿਆ ਹੋਵੇ, ਜਦੋਂ ਇੱਕ ਪਾਰਟੀ ਨੂੰ ਛੱਡ ਕੇ ਦੂਜੀ ਪਾਰਟੀ ਦੇ ਵਿੱਚ ਜਾ ਰਿਹਾ, ਦਲਿਤ ਸਮਾਜ ਨੂੰ ਦੱਸਿਆਂ ਬਗੈਰ ਛੱਡ ਕੇ ਜਾ ਰਿਹਾ, ਤੇ ਉੱਥੇ ਉਹ ਵਿਕਾਊ ਤੇ ਲੋਕ ਕਹਿ ਹੀ ਰਹੇ ਨੇ। ਉਹ ਤਾਂ ਸਮਝਣਾ ਲੋਕਾਂ ਨੇ ਕਿ ਯਾਰ, ਸਾਨੂੰ ਠੱਗਿਆ ਇਹਨਾਂ ਨੇ, ਅਸੀਂ ਵੋਟਾਂ ਪਾਈਆਂ, ਪਰ ਇਹ ਸਾਨੂੰ ਵੇਚ ਕੇ ਤੇ ਦੂਜੀ ਪਾਰਟੀ ਦੇ ਵਿੱਚ ਚਲੇ ਗਏ ਨੇ।
ਇਹ ਉਹੀ ਨੇ ਜਿਹੜੇ ਕਹਿੰਦੇ ਸੀਗੇ ਕਿ ਭਾਈ ਸਾਨੂੰ ਫੋਨ ਆ ਰਹੇ ਆ, ਪਰ ਅਸੀਂ ਪਾਰਟੀ ਦੇ ਨਾਲ ਖੜੇ ਆ, ਹੁਣ ਉਹ ਆਪ ਹੀ ਤੁਰ ਗਏ।
ਉਹ ਇੱਕ ਬਸ ਮੈਂ ਕਹਾਂਗਾ ਕਿ ਡਰਾਮੇਬਾਜ਼ੀ ਸੀਗੀ। ਜੇ ਸੱਚ ਹੁੰਦਾ ਤਾਂ ਉਹ ਬੰਦਾ ਕਦੀ ਵੀ ਨਾ ਉਹ ਦੂਜੀ ਪਾਰਟੀ 'ਚ ਜਾਂਦਾ, ਪਰ ਅੱਜ ਉਹ ਉਸ ਗੱਲ ਨੂੰ ਜਾਂ ਤਾਂ ਉਹ ਗੱਲ ਸੱਚ ਹੋਊਗੀ ਜਾਂ ਆਹ ਗੱਲ ਸੱਚ ਹੋਊਗੀ। ਇਹਦਾ ਮਤਲਬ ਜੇ ਇੱਧਰ ਚਲਾ ਗਿਆ, ਫਿਰ ਉਹ ਗੱਲ ਝੂਠ ਸੀ। ਉਹ ਗੱਲ ਝੂਠ ਸੀ ਕਿ ਜਿਹੜੇ ਮੈਨੂੰ ਫੋਨ ਆ ਰਿਹਾ ਸੀ ਜਾਂ ਪੈਸੇ ਲਏ, ਉਹ ਸਭ ਝੂਠ ਸੀ। ਮੈਂ ਤਾਂ ਸਿਰਫ ਤੇ ਸਿਰਫ ਇੱਕੋ ਗੱਲ ਕਰਾਂਗਾ ਕਿ ਇਹ ਜਿਹੜੇ ਦੋ ਚਿਹਰੇ ਜਿਨ੍ਹਾਂ ਨੂੰ ਦਲਿਤ ਸਮਾਜ ਨੇ ਇੰਨਾ ਪਿਆਰ ਕੀਤਾ, ਪਰ ਇਹਨਾਂ ਨੇ ਦਲਿਤ ਸਮਾਜ ਦੇ ਪਿੱਠ ਪਿੱਛੇ ਛੁਰਾ ਘੋਂਪਿਆ। ਆਉਣ ਵਾਲੇ ਸਮੇਂ ਦੇ ਵਿੱਚ ਹੁਣ ਇਲੈਕਸ਼ਨ ਦਾ ਦੌਰ ਚੱਲ ਰਿਹਾ, ਉਹਦੇ ਵਿੱਚ ਕਿਸੇ ਵੀ ਦਲਿਤ ਸਮਾਜ ਦੇ ਜਾਂ ਹੋਰ ਵਰਗ ਦੇ ਲੋਕਾਂ ਨੇ ਇਹਨਾਂ ਨੂੰ ਮੂੰਹ ਨਹੀਂ ਲਾਣਾ ਤੇ ਇਹਨਾਂ ਨੂੰ ਵੋਟਾਂ ਨਹੀਂ ਪੈਣੀਆਂ। ਤਾਂ ਆਮ ਆਦਮੀ ਪਾਰਟੀ ਜਿਹੜੀ ਹੈ, ਉਹ ਵੱਡੇ ਪੱਧਰ ਤੇ 13 ਦੀਆਂ 13 ਸੀਟਾਂ ਜਿੱਤ ਕੇ ਤੇ ਆਮ ਆਦਮੀ ਪਾਰਟੀ ਹੋਰ ਪੰਜਾਬ ਨੂੰ ਸ਼ਿੰਗਾਰੂਗੀ।
ਜਦੋਂ ਸੁਸ਼ੀਲ ਕੁਮਾਰ ਰਿੰਕੂ ਆਉਂਦੇ ਨੇ, ਉਦੋਂ ਕਾਂਗਰਸ ਦੀ ਇੱਕ ਬੜੀ ਲੰਮੀ ਲੜੀ ਨੂੰ ਤੋੜਿਆ ਜਾਂਦਾ, ਕਾਂਗਰਸ ਦੀ ਜਿਹੜੀ ਪਾਰਟੀ ਆ ਉਹਨੂੰ ਕੁਰਸੀ ਤੋਂ ਲਾਹ ਦਿੱਤਾ ਜਾਂਦਾ ਜਲੰਧਰ ਦੀ ਸੀਟ ਦੀ ਕੁਰਸੀ ਦੇ ਉੱਤੋਂ, ਤੇ ਸੁਸ਼ੀਲ ਕੁਮਾਰ ਰਿੰਕੂ ਰਹਿ ਜਾਂਦੇ ਨੇ। ਹੁਣ ਦੁਬਾਰਾ ਉਹੀ ਚੀਜ਼ਾਂ ਚੱਲਦੀਆਂ ਪਈਆਂ ਨੇ। ਹੁਣ ਗਾਂਹ ਦਾ ਕੀ ਪ੍ਰੋਗਰਾਮ ਹੈ? ਸੁਸ਼ੀਲ ਕੁਮਾਰ ਰਿੰਕੂ ਜਾ ਚੁੱਕੇ ਨੇ, ਸਮੀਕਰਨ ਹੁਣ ਕੀ ਕਹਿੰਦੇ ਨੇ, ਪਾਰਟੀ ਹੁਣ ਨੁਕਸਾਨੀ ਗਈ ਹੈ ਕਿ ਨਹੀਂ?
ਨਹੀਂ, ਪਾਰਟੀ ਦਾ ਕੋਈ ਨੁਕਸਾਨ ਨਹੀਂ ਹੋਇਆ। ਪਾਰਟੀ ਆਪਣੀ ਇਮਾਨਦਾਰੀ ਨਾਲ ਸਰਕਾਰ ਚਲਾ ਰਹੀ ਹੈ। ਪੰਜਾਬ ਦੇ ਵਿੱਚ ਵਧੀਆ ਕੰਮ ਹੋ ਰਹੇ ਨੇ, ਦਲਿਤ ਸਮਾਜ ਦੇ ਹੱਕ ਦੇ ਵਿੱਚ ਬਹੁਤ ਸਾਰੇ ਵਧੀਆ ਕੰਮ ਹੋ ਰਹੇ ਨੇ। ਮੈਂ ਇੱਕ ਗੱਲ ਹੋਰ ਦੱਸ ਦੇਵਾਂ ਤੁਹਾਨੂੰ ਇੱਥੇ ਕਿ ਜਿਹੜੀਆਂ ਦੂਜੀਆਂ ਪਾਰਟੀਆਂ, ਉਹ ਸਿਰਫ ਦਲਿਤ ਸਮਾਜ ਨੂੰ ਦੱਬਿਆ ਕੁਚਲਿਆ ਸਮਝ ਕੇ ਹੋਰ ਦੱਬਦੇ ਸੀ, ਕੁਚਲਦੇ ਸੀ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦਲਿਤ ਸਮਾਜ ਨੂੰ ਬੜੇ ਉੱਚੇ ਪੱਧਰ ਤੇ ਲੈ ਕੇ ਗਏ ਉਹ, ਜਿਨ੍ਹਾਂ ਵਿੱਚ ਪ੍ਰਿੰਸੀਪਲ ਬੁੱਧ ਰਾਮ ਜੀ, ਉਹ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਨੇ। ਫਿਰ ਜਿਹੜੇ ਸਾਡੇ ਫਾਈਨਾਂਸ ਮਿਨਿਸਟਰ ਨੇ ਹਰਪਾਲ ਸਿੰਘ ਜੀ ਚੀਮਾ, ਉੱਚੇ ਪੱਧਰ ਤੇ ਬੈਠੇ ਨੇ। ਫਿਰ ਜੈ ਕਿਸ਼ਨ ਸਿੰਘ ਜੀ ਰੋੜੀ ਡਿਪਟੀ ਸਪੀਕਰ ਨੇ। ਇਸੇ ਤਰ੍ਹਾਂ ਲਾਲ ਚੰਦ ਕਟਾਰੂ ਚੱਕ ਜੀ, ਉਹ ਵੀ ਮੰਤਰੀ ਨੇ। ਫਿਰ ਬਲਕਾਰ ਸਿੰਘ ਜੀ ਸਥਾਨਕ ਸਰਕਾਰਾਂ ਮੰਤਰੀ ਨੇ। ਐਸਸੀ ਸਮਾਜ ਦੇ ਵਿੱਚੋਂ ਬਹੁਤ ਸਾਰੇ ਮੰਤਰੀ ਲਏ ਗਏ ਨੇ। ਤੇ ਇਹਦਾ ਮਤਲਬ ਸਾਡੇ ਦਲਿਤ ਸਮਾਜ ਨੂੰ ਬੜਾ ਉਹਨਾਂ ਨੇ ਉੱਚਾ ਪੱਧਰ ਚੁੱਕਿਆ ਤੇ ਆਮ ਆਦਮੀ ਪਾਰਟੀ ਨੇ ਚੁੱਕਿਆ। ਦੂਸਰੀਆਂ ਪਾਰਟੀਆਂ ਤੇ ਨਕਾਰਦੀਆਂ ਸੀ ਦਲਿਤ ਸਮਾਜ ਨੂੰ, ਤਾਂ ਇਹਨਾਂ ਨੇ ਉਹ ਪਾਰਟੀ ਵਿੱਚ ਜਾ ਕੇ ਸਾਡੇ ਸਮਾਜ ਨੂੰ, ਸਾਡੇ ਦਲਿਤ ਸਮਾਜ ਨੂੰ ਬੜਾ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਦਲਿਤ ਸਮਾਜ ਸਿਰ ਉੱਚਾ ਕਰਕੇ ਜੀ ਰਿਹਾ, ਸਿਰ ਉੱਚਾ ਕਰਕੇ ਜੀਵੇਗਾ ਤੇ ਆਮ ਆਦਮੀ ਪਾਰਟੀ ਦੀ ਵੱਧ ਤੋਂ ਵੱਧ ਸਪੋਰਟ ਕਰੇਗਾ।
ਹੁਣ ਆਉਣ ਵਾਲਾ ਸਮਾਂ ਕੀ ਕਹਿੰਦਾ ਪਿਆ? ਲੋਕ ਸਭਾ ਚੋਣਾਂ ਹੁਣ ਆਉਣ ਵਾਲੀਆਂ ਨੇ, ਸਿਰ ਤੇ ਨੇ, ਔਰ ਜ਼ਾਹਿਰ ਤੌਰ ਦੇ ਉੱਤੇ ਦੋਵੇਂ ਲੀਡਰ ਜਿਹੜੇ ਛੱਡ ਕੇ ਗਏ ਨੇ ਉਹ ਵਿਪੱਖ ਵਿੱਚ ਖੜਨਗੇ, ਔਰ ਜੇ ਉੱਥੇ ਖੜਦੇ ਹੈ, ਜੇ ਉਮੀਦਵਾਰ ਖੜਦੇ ਹੈ, ਤੇ ਫਿਰ ਆਮ ਆਦਮੀ ਪਾਰਟੀ ਨੂੰ ਕਿਤੇ ਡਰ ਦਾ ਮਾਹੌਲ ਤਾਂ ਨਹੀਂ ਹੋਵੇਗਾ?
ਨਹੀਂ, ਬਿਲਕੁਲ ਨਹੀਂ। ਆਮ ਆਦਮੀ ਪਾਰਟੀ ਨੂੰ ਲੋਕ ਪਸੰਦ ਕਰ ਰਹੇ ਨੇ, ਉਹਦੀਆਂ ਨੀਤੀਆਂ ਨੂੰ ਪਸੰਦ ਕਰ ਰਹੇ ਨੇ। ਦਲਿਤ ਸਮਾਜ ਵਾਸਤੇ ਜਿਹੜੀਆਂ, ਦਲਿਤ ਸਮਾਜ ਤੋਂ ਇਲਾਵਾ ਹਰ ਵਰਗ ਨੂੰ ਸਹੂਲਤਾਂ ਦਿੱਤੀਆਂ, ਜਿਹੜਾ 300 ਯੂਨਿਟ ਮਹੀਨੇ ਦੀ ਜਿਹੜੀ ਬਿਜਲੀ ਹੈ ਨਾ, ਉਹ ਹਰ ਵਰਗ ਨੂੰ ਮਿਲ ਰਹੀ ਹੈ, ਉਹ ਉਸ ਪੱਧਰ ਤੇ ਵੋਟਾਂ ਪੈਣੀਆਂ, ਜਾਂ ਜਿਹੜੀਆਂ ਮੁਹੱਲਾ ਕਲੀਨਿਕਸ ਬਣਾਈਆਂ ਉਸ ਪੱਧਰ ਤੇ ਵੋਟਾਂ ਪੈਣੀਆਂ, ਐਨੀਮਲ ਸਕੂਲ ਬਣੇ ਜਿਹੜੇ, ਉਹਦੇ ਪੱਧਰ ਤੇ ਵੋਟਾਂ ਪੈਣੀਆਂ, ਨਾ ਕਿ ਮਤਲਬ ਇਕੱਲੇ ਦਲਿਤ ਸਮਾਜ ਨੇ। ਦਲਿਤ ਸਮਾਜ ਤੇ ਪਿਆਰ ਕਰਦਾ ਹੀ ਕਰਦਾ ਆਮ ਆਦਮੀ ਪਾਰਟੀ ਨੂੰ, ਖਾਸ ਕਰਕੇ ਕਿ ਬਾਬਾ ਸਾਹਿਬ ਦੀ ਸੋਚ ਦੇ ਨਾਲ ਇਹ ਪਾਰਟੀ ਚੱਲ ਰਹੀ ਹੈ, ਪਿਆਰ ਕਰਦਾ। ਜਿਹੜੇ ਦੂਸਰੇ ਵਰਗ ਨੇ ਉਹ ਵੀ ਪਿਆਰ ਕਰਦੇ ਨੇ। ਤਾਂ ਸਾਨੂੰ ਜਿਹੜੀ ਆਮ ਆਦਮੀ ਪਾਰਟੀ, ਉਹਨੂੰ ਕੋਈ ਖਤਰਾ ਨਹੀਂ। ਇਹ ਦੋ ਜਿਹੜੇ ਕੈਂਡੀਡੇਟ ਗਏ ਨੇ, ਸ਼ੀਤਲ ਅੰਗੁਰਾਲ ਜੀ ਜਾਂ ਐਮਪੀ ਸੁਸ਼ੀਲ ਕੁਮਾਰ ਜੀ, ਇਹਨਾਂ ਦੇ ਜਾਣ ਨਾਲ ਕੋਈ ਫਰਕ ਨਹੀਂ ਪੈਣਾ।
ਠੀਕ ਹੈ, ਬਿਲਕੁਲ। ਤੇ ਬਿਲਕੁਲ ਆਹੀ ਕਹਿਣਾ ਆ ਕਿ ਇਸ ਬਦਲਾਅ ਦੇ ਨਾਲ, ਇਸ ਪਰਿਵਰਤਨ ਦੇ ਨਾਲ ਕੋਈ ਫਰਕ ਨਹੀਂ ਪੈਣਾ। ਜੇ ਉਹ ਪਾਰਟੀ ਛੱਡ ਕੇ ਜਾ ਵੀ ਚੁੱਕੇ ਆ ਤੇ ਆਮ ਆਦਮੀ ਪਾਰਟੀ ਕਹਿੰਦੇ ਚੜ੍ਹਦੀ ਕਲਾ ਦੇ ਵਿੱਚ ਹੈਗੀ ਹੈ। ਇਸ ਦਾ ਪ੍ਰਮਾਣ ਆਉਂਦੇ ਦਿਨਾਂ ਦੇ ਵਿੱਚ ਮਿਲ ਜੂਗਾ। ਜੋ ਕੁਝ ਵੀ ਕਹਿੰਦਾ ਆਉਂਦਾ ਸਮਾਂ, ਜੋ ਕੁਝ ਵੀ ਕਹਿੰਦੀਆਂ ਲੋਕ ਸਭਾ ਚੋਣਾਂ, ਜੋ ਸਮੀਕਰਨ ਕਹਿੰਦੇ ਨੇ, ਤੁਹਾਡੇ ਸਾਹਮਣੇ ਰੱਖਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.